ਸ਼ੀਸ਼ਾ ਟੁੱਟਿਆ ਹੈ ਨਾ।
ਹੈਂ? ਬੰਦੇ ਵੀ ਉਹ ਮਾੜੇ ਜਿਹੇ ਨਾ ਅੱਗੇ ਢਾਬੇ ਤੇ ਖੜੇ ਨੇ। ਬਾਈ ਤਾਂ ਅੰਦਰ ਅੰਦਰ ਕਰਾਤਾ। ਬਾਈ ਆਪਣਾ ਜਿਹੜਾ ਫੋਨ ਉਹ ਆਉਣਾ ਨਾ ਕਰਾਉਣਾ। ਆ ਗਏ ਬਸ, ਇੱਕ ਮਿੰਟ ਚ ਆ ਗਏ।
ਲਾਡੀ ਚੱਲ। ਲੈ ਚੱਲ, ਛੇਤੀ ਲੈ, ਗਨ ਸ਼ਾਟ ਛੇਤੀ ਲਿਆ, ਛੇਤੀ ਲਿਆ, ਛੇਤੀ। ਸੋਮ, ਤੂੰ ਹਟ ਜਾ, ਤੂੰ ਲੱਗ ਨਾਲ। ਗਨ ਸ਼ਾਟ ਹੈ, ਫਟਾਫਟ ਲੱਗ ਨਾਲ।
ਚਲੋ ਯਾਰ, ਫੜੋ। ਸਾਈਡ ਤੇ ਹੋ ਬਈ, ਸਾਈਡ ਤੇ।
ਗਨ ਸ਼ਾਟ
ਹੈ।
ਹਾਂਜੀ।
ਐਸਐਚਓ ਸਾਹਿਬ, ਕਿਹੜੇ ਪਿੰਡ 'ਤੇ ਝਗੜਾ ਹੋਇਆ ਹੈ ਤੇ ਫਾਇਰਿੰਗ ਹੋਈ ਹੈ?
ਇਹ ਕੱਲ ਸ਼ਾਮ ਨੂੰ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਗੁਰਭੇਜ ਨਾਂ ਦਾ ਵਿਅਕਤੀ ਹੈ, ਉਹ ਗਨ ਸ਼ਾਟ ਲੱਗਣ ਕਰਕੇ ਰਜਿੰਦਰਾ ਹਸਪੀਟਲ ਦਾਖਲ ਹੈ। ਉਸ ਤੋਂ ਬਾਅਦ ਤੁਰੰਤ ਅਸੀਂ ਆਈਓ ਨੂੰ ਉੱਥੇ ਭੇਜਿਆ ਤਾਂ ਉਹਨੇ ਆਪਣੇ ਬਿਆਨ ਵਿੱਚ ਚਾਰ ਬੰਦਿਆਂ ਦਾ ਬਾਈ ਨੇਮ ਤੇ ਪੰਜ ਛੇ ਬੰਦੇ ਉਹਨੇ ਅਨਨੋਨ ਲਿਖਾਇਆ ਵੀ ਉਹਨਾਂ ਨੇ ਉੱਤੇ ਫਾਇਰਿੰਗ ਕੀਤੀ ਤੇ ਉਹਦੇ ਪੈਰ ਤੇ ਸ਼ਿਨ ਏਰੀਏ ਦੇ ਵਿੱਚ ਗੋਲੀ ਵੱਜੀ ਹੈ, ਜੋ ਜੇਰੇ ਇਲਾਜ ਹੈ। ਉਹਦੀ ਸਟੇਟਮੈਂਟ ਲਿਖ ਕੇ ਅਸੀਂ ਮੁਕੱਦਮਾ ਨੰਬਰ 146 25/8 ਚ ਦਰਜ ਕਰ ਲਿਆ। ਉਹਦੀ ਤਫਤੀਸ਼ ਅਜੇ ਜਾਰੀ ਹੈ।
ਤੇ ਇਹ ਝਗੜੇ ਦਾ ਕਾਰਨ ਕੀ ਬਣਿਆ ਹੁਣ ਤੱਕ, ਮਤਲਬ ਜਿਹੜੀ ਫਾਇਰਿੰਗ ਹੋਈ?
ਫਿਲਹਾਲ ਉਹਨੇ ਦੱਸਿਆ ਕਿ ਉਹ ਉਹਦੀ ਕਿਸੇ ਰਿਸ਼ਤੇਦਾਰ ਨੂੰ ਪਰੇਸ਼ਾਨ ਕਰਦਾ ਸੀ ਤੇ ਉਹਨਾਂ ਦੀ ਫੋਨ ਤੇ ਵੀ ਤੂੰ ਤੂੰ ਮੈਂ ਮੈਂ ਹੋਈ ਸੀ ਜੀ।
ਤੇ ਅਜੇ ਕੋਈ ਅਰੈਸਟ ਹੋਇਆ ਇਹਦੇ ਵਿੱਚ?
ਨਹੀਂ ਜੀ, ਅਜੇ ਤੱਕ ਕੋਈ ਅਰੈਸਟ ਨਹੀਂ।
ਤੇ ਜ਼ਖਮੀ ਜੇਰੇ ਇਲਾਜ ਕਿੱਥੇ ਹੈ ਹੁਣ, ਕੁਛ ਹੈ ਕੁਛ ਪਤਾ?
ਰਜਿੰਦਰਾ ਹਸਪਤਾਲ ਤੇ।
ਠੀਕ, ਇੱਕ ਹੀ ਬੰਦਾ ਜ਼ਖਮੀ ਹੋਇਆ ਹੈ?
ਠੀਕ ਹੈ, ਸਟੇਬਲ ਕੰਡੀਸ਼ਨ 'ਚ। ਹਾਂਜੀ ਹਾਂਜੀ ਜੀ।
ਠੀਕ।